ਚੰਨ ਪੁੰਨਿਆ ਤੱਕ ਹੱਸ ਹੱਸ ਵੱਧਦਾ, ਫੇਰ ਘਟੇ ਤੇ ਰੋਵੇ। ਅੱਧ ਖਿੜਿਆ ਫੁੱਲ ਕੋਈ ਨਾ ਤੋੜੇ, ਖਿੜੇ ਤੇ ਹਰ ਕੋਈ ਕੋਵੇ। ਓ ਪੂਰੀ ਸ਼ੈ ਨੂੰ ਡਰ ਘਾਟੇ ਦਾ, ਡਰਨਾ ਅੱਧੀ ਤਾਈਂ। ਪਿਆਰ ਤੇਰੇ ਦੀ ਮੰਜ਼ਿਲ ਸਹਿਬਾ ਪੂਰੀ ਕਦੇ ਨਾ ਹੋਵੇ।
rooh khushk thalan jii hoi, ਜਿੰਦ ਪਿਆਰ ਦਾ ਮੰਗੇ ਪਾਣੀ। ਹੇ ਪਾਕ ਮੁਹੱਬਤਾਂ ਵਾਲੇ, ਤੇਰੀ ਰਹਿਮਤ ਜੀਵੇ ਪ੍ਰਾਣੀ।
ਤੂੰ ਚੌ ਸਾਗਰ ਰਸ ਭਰਿਆ, ਵਾਹ ਸਿਦਕਾਂ ਦੇ ਵਣਜਾਰੇ, ਹਰੀ ਮੁਰਾਰੇ। kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
rooh khushk thalan jii hoi, ਜਿੰਦ ਪਿਆਰ ਦਾ ਮੰਗੇ ਪਾਣੀ। ਹੇ ਪਾਕ ਮੁਹੱਬਤਾਂ ਵਾਲੇ, ਤੇਰੀ ਰਹਿਮਤ ਜੀਵੇ ਪ੍ਰਾਣੀ।
ਤੂੰ ਚੌ ਸਾਗਰ ਰਸ ਭਰਿਆ, ਵਾਹ ਸਿਦਕਾਂ ਦੇ ਵਣਜਾਰੇ, ਹਰੀ ਮੁਰਾਰੇ। kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਚੇਟਕ ਜਿਹੀ ਦਿਲ ਨੂੰ ਲੱਗ ਗਈ, ਰਹਿ ਨੀਰ ਲੋਚਨੋਂ ਵਹਿੰਦਾ। ਨੈਣਾਂ ਚੋਂ ਨਿੰਦਰਾ ਮੁੱਕ ਗਈ, ਤਨ ਬਿਰਹੋਂ ਚੋਟਾਂ ਸਹਿੰਦਾ।
ਜੋ ਤਾਰਿਆ ਲਾਲੋ ਸੈਦਾ, ਕਈ ਠੱਗ ਚੋਰ ਬੁਰਿਆਰੇ ਗਲ ਲਾ ਤਾਰੇ। kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਹਾਂ ਮੰਗਦਾ ਖੈਰ ਅਨਾੜੀਓ, ਨਹੀਂ ਵੱਲ ਮੰਗਣ ਦਾ ਆਉਂਦਾ। ਹਾਂ ਮੰਗਦਾ ਖੈਰ ਅਨਾੜੀ, ਨਹੀਂ ਵੱਲ ਮੰਗਣ ਦਾ ਆਉਂਦਾ। ਹਰ ਹਰ ਫੇ ਗਲਤੀ ਹੋਵੇ, ਨਹੀਂ ਪਤਾ ਕਿਵੇਂ ਤੁਧ ਭਾਉਂਦਾ।
ਨਾ ਗਿਣਤੀ ਮਿਣਤੀ ਜਾਣਾ, ਨਾ ਤੋਲ ਤੁਕਾਂਤ ਵਿਚਾਰੇ, ਹੌਲੇ ਭਾਰੇ। kirpa Nidh ਜੀ kirpa Nidh, kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਦਿਲ ਚਾਹੁੰਦਾ ਦਰਸ਼ ਦਿਆਲੂ, ਦਿਲ ਚਾਹੁੰਦਾ ਦਰਸ਼ ਦਿਆਲੂ, ਪਰ ਰਾਹ ਖੈੜਾ ਨਹੀਂ ਸੁੱਝਦਾ। ਮਿਲਿਆ ਬਿਨ ਸ਼ਾਂਤ ਨਾ ਹੋਵੇ, ਮਨ ਦੂਜ ਅਗਨ ਵਿੱਚ ਭੁੱਜਦਾ।
ਰਾਹ ਘਰ ਆਪਣੇ ਦਾ ਦੱਸ ਦੇ, ਕਿਸ ਥਾਂ ਨੇ ਬੰਕ ਦੁਆਰੇ ਮੇਨ ਚੁਬਾਰੇ। kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ ਦਿਓ ਦੀਦਾਰੇ।
ਉਹ ਦਿਲ ਚਾਹੁੰਦਾ ਦਰਸ ਦਿਆਲੂ, ਪਰ ਰਾਹ ਖੈੜਾ ਨਹੀਂ ਸੁੱਝਦਾ। ਮਿਲਿਆ ਬਿਨ ਸ਼ਾਂਤ ਨਾ ਹੋਵੇ, ਮਨ ਦੂਜ ਅਗਨ ਵਿੱਚ ਭੁੱਜਦਾ।
ਰਾਹ ਘਰ ਆਪਣੇ ਦਾ ਦੱਸ ਦੇ, ਕਿਸ ਥਾਂ ਨੇ ਬੰਕ ਦੁਆਰੇ ਮੇਨ ਚੁਬਾਰੇ। kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ ਦਿਓ ਦੀਦਾਰੇ।
ਅਣਜਾਣ ਹਉਮੀ ਸਿੱਧਰਾ, ਵਿਦਵਾਨ ਕਰਨ ਕਈ ਬਾਤਾਂ। ਰੂਹ ਪਈ ਚੱਕਰਾਂ ਵਿੱਚ ਕਮਲੀ, ਮੈਨੂੰ ਦੱਸ ਦੇ ਦਿਨ ਤੇ ਰਾਤਾਂ।
ਪੱਗ ਡੰਡੀਆਂ ਜੋ ਮੈਂ ਫੜੀਆਂ, ਨਾ ਲਾਵਣ ਕਿਸੇ ਕਿਨਾਰੇ ਦੀ। ਪੱਗ ਡੰਡੀਆਂ, ਪੱਗ ਡੰਡੀਆਂ ਜੋ ਮੈਂ ਫੜੀਆਂ, ਨਾ ਲਾਵਣ ਕਿਸੇ ਕਿਨਾਰੇ। ਤੁਰ ਤੁਰ ਹਾਰੇ, kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ ਦਿਓ ਦੀਦਾਰੇ।
ਕੋਈ ਰੂਪ ਇਲਾਹੀ ਦੱਸਦਾ ਓ, ਕਈ ਨੈਣ ਤਿੱਖੇ ਕੇ ਸੌਲਾ। ਕੋਈ ਰੂਪ ਇਲਾਹੀ ਦੱਸਦਾ, ਕੋਈ ਨੈਣ ਤਿੱਖੇ ਕੇ ਸੌਲਾ। ਕੋਈ ਰਾਮ ਬਿਸ਼ਨ ਕੇ ਬਰਮਾ, ਕੋਈ ਗੋਬਿੰਦ ਕੇ ਕੋਈ ਮੌਲਾ।
ਇਹ ਕੋਈ ਅਮਨ ਮਸੀਹਾ ਦੱਸੇ, ਕੋਈ ਜੰਗੀ ਮਾਰ ਕਰਾਰੇ। ਕੋਈ ਅਮਨ ਮਸੀਹਾ ਦੱਸੇ, ਕੋਈ ਜੰਗੀ ਮਾਰ ਕਰਾਰੇ। ਜੋਧੇ ਭਾਰੇ, kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ ਦਿਓ ਦੀਦਾਰੇ।
ਹੋ ਲੱਗੇ ਕੋਈ ਨਾ ਸਾਈਆਂ, ਮੈਂ ਝੱਲ ਵਲੱਲਾ ਹੋਇਆ। ਮੇਰਾ ਤਨ ਬਿਰਹੋਂ ਨੇ ਕੁੱਠਾ, ਮਨ ਦਰਦਾਂ ਹਾਰਾ ਰੋਇਆ।
ਮੇਰੀ ਕੂਕ ਸੁਣੀ ਵੇ ਮਾਹੀਆ, ਕਰ ਚਾਨਣ ਦੇ ਚਮਕਾਰੇ ਨੂਰ ਨਜ਼ਾਰੇ। kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ ਦਿਓ ਦੀਦਾਰੇ।
ਰਾਤ ਖੁਣਬੇ ਰਾਤ ਹਨੇਰੀ, ਹਰ ਗਲੀ ਵਲਾਵਿਆਂ ਵਾਲੀ, ਨਾ ਪਤਾ ਮੁਕੰਮਲ ਮਿਲਿਆ, ਤੇਰੇ ਸ਼ਹਿਰ ਦੀ ਹਰ ਗੁੱਠ ਭਾਲੀ।
ਸਭ ਉਂਗਲੀ ਅੱਗੇ ਨੂੰ ਕਰਦੇ, ਭਾਈ ਬਾਹਮਣ ਮੁੱਲਾ ਵਿਚਾਰੇ ਹੋਰ ਵੀ ਸਾਰੇ। Kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਮੇਰੇ ਐਬ ਗੁਨਾਹ ਨੂੰ ਭੁੱਲ ਕੇ, ਮੇਰੇ ਐਬ ਗੁਨਾਹ ਨੂੰ ਭੁੱਲ ਕੇ ਤੁਸੀਂ ਦਰ ਤੇ ਲਾ ਲਓ ਕੰਮਾਂ, ਢੋ ਪਾਣੀ ਪੱਖਾ ਫੇਰਾਂ, ਤੇਰੇ ਦਰ ਤੇ ਨਿਸ ਦਿਨ ਰਾਮਾ।
ਜਿੰਦ ਪਈ ਕੁਰਾਹੇ ਕਮਲੀ ਝੱਲੀ ਨੂੰ ਕੌਣ ਸਤਿਕਾਰੇ, ਬਾਝ ਤੁਮਾਰੇ। Kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਤੂੰ ਕੀੜਾ ਬਾਦਸ਼ਾਹ ਥਾਪੇ, ਚਿੜੀਆਂ ਤੋਂ ਬਾਜ ਤੜਾਉਣਾ, ਤੂੰ ਮਾਲਕ ਨਫਰੋਂ ਕਰਦਾ, ਗੁੰਗਿਆਂ ਤੋਂ ਗੀਤ ਕਹਾਉਣਾ।
ਹੱਥ ਰੱਖ ਬੈਂਕੇ ਦੇ ਸਿਰ ਤੇ ਜੀ, ਹੱਥ ਰੱਖ ਬੈਂਕੇ ਦੇ ਸਿਰ ਤੇ, ਸਮਝਾ
ਸਮਝਾ ਦਿਓ ਗੁਪਤ ਇਸ਼ਾਰੇ ਜਾਵਾਂ ਵਾਰੇ। Kirpa Nidh thakur ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।